ਸਟ੍ਰੈਚਰ ਹੈ ਵੀ ਜੇ ਹਨਾ ਕੋਈ ਜ਼ਖਮੀ ਹੋ ਗਿਆ।
ਜ਼ਖਮੀ ਹੋ ਗਿਆ ਸਰ।
ਫਸਟ ਏਡ, ਅੱਛਾ। ਇਹਦੇ ਚ ਕੀ ਕੀ ਹੈ? ਅੱਛਾ, ਕਾਟਨ ਹੈ, ਡੈਟੋਲ ਹੈ, ਪੱਟੀ ਹੈ, ਪੱਟੀ ਹੈ, ਕੈਂਚੀ ਹੈ, ਪੇਨ ਪੇਨ ਕਿਲਰਸ ਨਾ।
ਕਾਟਨ ਸਰ, ਡੈਟੋਲ ਹੈ ਸਰ, ਆਹ ਕੈਂਚੀ ਹੈ ਸਰ, ਪੱਟੀ ਹੈ ਸਰ, ਕੈਂਚੀ ਹੈ, ਟਿਊਬ ਹੈ ਸਰ, ਹਾਂਜੀ ਹਾਂਜੀ ਸਰ।
ਤੇ ਤੁਸੀਂ ਫਿਰ ਜੇ ਕੋਈ ਹੋਵੇ ਤਾਂ ਇਮੀਡੀਏਟਲੀ ਪਹਿਲਾਂ ਬਲੱਡ ਬੰਦ ਕਰ ਦਿਓ।
ਹਾਂਜੀ ਸਰ।
ਖੁਸ਼ ਹੋ ਕੰਮ ਤੋਂ?
ਹਾਂਜੀ।
ਨਵੀਆਂ ਗੱਡੀਆਂ ਨੇ ਦੇਖੋ, ਬਹੁਤ ਸਭ ਤੋਂ ਬੈਸਟ ਗੱਡੀਆਂ ਨੇ। ਕਿੰਨੀਆਂ ਲੋਕਾਂ ਦੀਆਂ ਜਾਨਾਂ ਬਚ, ਕਿੰਨਾ ਤੁਸੀਂ ਪੁੰਨ ਖੱਟਦੇ ਹੋ।
ਤੁਹਾਡੇ ਬਦੌਲਤ ਹੋਇਆ ਸਰ ਕੰਮ ਜੀ ਇਹ। ਤੁਸੀਂ ਕੰਮ ਕਰਿਆ ਤਾਂ ਸਾਰੇ ਕੰਮ ਚੱਲ ਰਿਹਾ ਸਰ।
ਨਹੀਂ ਚਲੋ, ਉਹੀ ਕਰਾਉਂਦਾ।
ਨਹੀਂ ਤਾਂ ਕੰਮ ਸੀਗਾ ਸਰ।
ਕਰਨਾ ਕਰਾਉਣਾ ਤਾਂ ਉਹਨੇ ਹੁੰਦਾ। ਕੈਮਰਾ ਵੀ ਗੱਡੀ 'ਚ ਨਾ?
ਹਾਂਜੀ ਸਰ, ਲੱਗਿਆ ਹੋਇਆ।
ਅੱਛਾ। ਕਿਸੇ ਨੂੰ ਕੋਈ ਮੰਦਾ ਨਹੀਂ ਬੋਲਣਾ, ਕਿਸੇ ਨੂੰ ਕੋਈ ਝਿੜਕਣਾ ਨਹੀਂ, ਐਮ ਆਰਾਮ ਨਾਲ ਗੱਲ ਕਰਕੇ ਵੀ ਇਹ ਸਾਡੀ ਡਿਊਟੀ ਹੈ, ਪਰ ਅਸੀਂ ਤੁਹਾਡੇ ਵਾਸਤੇ ਹੀ ਖੜੇ ਹਾਂ, ਅਸੀਂ ਤੁਹਾਡੀਆਂ ਜਾਨਾਂ ਬਚਾਉਣ ਵਾਸਤੇ ਖੜੇ ਹਾਂ। ਹੁਣ ਹੋਰ ਕਰ ਰਹੇ ਹਾਂ ਭਰਤੀ, ਨਵੇਂ ਕਰ ਰਹੇ ਹਾਂ। ਅਜੇ ਤਾਂ ਤੁਸੀਂ ਪੰਦਰਾਂ ਸੌ ਹੀ ਹੋ, ਹੁਣ ਪੰਜ ਹਜ਼ਾਰ ਕਰਾਂਗੇ। ਬਹੁਤ ਬਹੁਤ ਵਧੀਆ।